ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ ਆਪਣੀ ਪੰਜਾਬ ਕੌਰ ਤੋਂ ਲੈ ਕੇ ਆਇਆ ਅੱਜ ਦਾ ਨਵਾਂ ਵਲੌਗ। ਤੇ ਅੱਜ ਆਪਾਂ ਪਹੁੰਚੇ ਹੈਗੇ ਹਾਂ ਜੀ ਜਲੰਧਰ ਰੋਡ ਤੇ ਸਥਿਤ ਪਿੰਡ ਬੁੱਟਰ ਦੇ ਵਿੱਚ। ਤੇ ਪਿੰਡ ਬੁੱਟਰ ਬਹੁਤ ਸੋਹਣਾ ਹੈਗਾ ਹੈ ਜੀ। ਬੁੱਟਰ ਦੇ ਤਰ੍ਹਾਂ ਬਟਰ ਬਟਰ ਵਾਲਾ ਸਰਪੰਚ ਹੈਗਾ ਮੈਨੂੰ ਲੱਗਦਾ ਇੱਥੋਂ ਦਾ। ਤੇ ਬਟਰਿੰਗ ਕਰ ਕਰਕੇ ਲੋਕਾਂ ਨੇ ਇਹਨੂੰ ਇਹਨਾਂ ਦਾ ਪੈਸਾ ਖਾਣ ਨਹੀਂ ਦਿੱਤਾ ਹੈਗਾ ਤੇ ਸਾਰਾ ਪਿੰਡ ਦੇ ਵਿਕਾਸ ਤੇ ਲਵਾ ਦਿੱਤਾ ਹੈਗਾ। ਚਲੋ ਅੱਛੀ ਗੱਲ ਹੈ, ਕੋਈ ਤਾਂ ਇਹੋ ਜਿਹਾ ਸਰਪੰਚ ਹੈਗਾ ਹੈ ਜਿਹੜਾ ਪਿੰਡ ਦੇ ਉੱਤੇ ਲਾਉਂਦਾ ਹੈ ਪੈਸੇ ਤੇ ਖਾਂਦਾ ਨਹੀਂ ਹੈਗਾ, ਅੱਛੀ ਚੀਜ਼ ਹੈ। ਤੇ ਤੇ ਜਦੋਂ ਆਪਾਂ ਪਿੰਡ ਵਿੱਚ ਐਂਟਰ ਹੋਏ ਤਾਂ ਉਦੋਂ ਪਿੰਡ ਦੇ ਬੱਚਿਆਂ ਨੂੰ ਹੋ ਚੁੱਕੀ ਸੀ ਛੁੱਟੀ। ਬੱਚਿਆਂ ਦਾ ਫੇਸ ਤਾਂ ਨਹੀਂ ਦਿਖਾਇਆ ਕਿਉਂਕਿ ਉਹ ਬੱਚੀਆਂ ਸੀਗੀਆਂ ਤੇ ਬੱਚਿਆਂ ਦਾ ਫੇਸ ਨਹੀਂ ਦਿਖਾਉਣਾ ਚਾਹੀਦਾ ਹੈਗਾ। ਤੇ ਆਪਾਂ ਪਿੰਡ ਦੇ ਵਿੱਚ ਘੁੰਮਦੇ ਘੁੰਮਦੇ ਸਾਨੂੰ ਪਤਾ ਨਹੀਂ ਲੱਗਾ ਕਿ ਅਸੀਂ ਪਿੰਡ ਦੇ ਬਾਹਰ ਘੁੰਮ ਰਹੇ ਹਾਂ ਕਿ ਪਿੰਡ ਦੇ ਅੰਦਰ ਘੁੰਮ ਰਹੇ ਹਾਂ, ਕਿਉਂਕਿ ਇੱਥੋਂ ਸਾਰੀਆਂ ਸੜਕਾਂ ਪੱਕੀਆਂ ਸੀ, ਗਲੀਆਂ ਨਾਲੀਆਂ ਸਭ ਪੱਕੀਆਂ ਸੀਗੀਆਂ। ਤੇ ਅੱਛੀ ਚੀਜ਼ ਹੈ, ਇਹ ਦੇਖਣ ਨੂੰ ਬਹੁਤ ਸੋਹਣੀ ਲੱਗੀ ਇਹ ਚੀਜ਼। ਤੇ ਇਸ ਪਿੰਡ ਦੀ ਇੱਕ ਹੋਰ ਖਾਸੀਅਤ ਹੈ, ਤੁਸੀਂ ਵੀਡੀਓ ਨੂੰ ਧਿਆਨ ਨਾਲ ਦੇਖੋ, ਮੈਂ ਲਾਸਟ ਵਿੱਚ ਤੁਹਾਨੂੰ ਦੱਸੂੰਗੀ। ਤੇ ਇਸ ਪਿੰਡ ਦੀਆਂ ਸਾਰੀਆਂ ਗਲੀਆਂ ਨਾਲੀਆਂ ਪੱਕੀਆਂ ਹੋਣ ਦੇ ਨਾਲ ਨਾਲ ਇੱਥੋਂ ਦੇ ਲੋਕਾਂ ਦੇ ਦਿਲ ਬੜੇ ਸਾਫ਼ ਸੀਗੇ, ਸੁਥਰੇ ਸੀਗੇ ਤੇ ਬੜੇ ਪਿਆਰ ਨਾਲ ਸਾਰੇ ਪੇਸ਼ ਆਉਂਦੇ ਹੈਗੇ। ਤੇ ਆਪਾਂ ਗੱਲਬਾਤ ਕਿਸੇ ਦਿਨ ਫਿਰ ਕਰਾਂਗੇ ਇਹਨਾਂ ਦੇ ਨਾਲ ਫ੍ਰੀ ਟਾਈਮ ਕੱਢ ਕੇ। ਅੱਜ ਸਾਡੇ ਕੋਲ ਟਾਈਮ ਹੈ ਨਹੀਂ ਸੀਗਾ, ਅਸੀਂ ਅੱਜ ਕਿਤੇ ਜਾ ਰਹੇ ਸੀਗੇ ਤੇ ਰਸਤੇ ਦੇ ਵਿੱਚ ਸਾਨੂੰ ਪਿੰਡ ਬਹੁਤ ਸੋਹਣਾ ਲੱਗਾ ਤੇ ਇਸ ਕਰਕੇ ਅਸੀਂ ਕਵਰ ਕਰ ਲਿਆ। ਸੂਰਜ ਦੇਵਤਾ ਬਹੁਤ ਜ਼ਿਆਦਾ ਚਮਕ ਰਹੇ ਆ, ਸਵੇਰੇ ਸਵੇਰੇ ਠੰਡ ਸੀਗੀ ਪਰ ਹੁਣ ਸੂਰਜ ਦੇਵਤਾ ਐਨ ਤਿੱਖੀ ਧੁੱਪ ਦੇ ਰਹੇ ਹੈਗੇ। ਤੇ ਹੁਣ ਸਮਝ ਨਹੀਂ ਆ ਰਿਹਾ ਕੋਟੀਆਂ ਪਾ ਲਈਏ ਕਿ ਕੋਟੀਆਂ ਲਾਹ ਲਈਏ, ਕਿਉਂਕਿ ਸ਼ਾਮਾਂ ਵੀ ਹੋ ਰਹੀਆਂ ਨੇ, ਸ਼ਾਮਾਂ ਨੂੰ ਫਿਰ ਤੋਂ ਠੰਡ ਹੋ ਜਾਣੀ ਹੈਗੀ। ਤੇ ਇੱਥੇ ਦੀ ਇੱਕ ਪਿੰਡ ਬਹੁਤ ਸੋਹਣੀ ਚੀਜ਼ ਹੈਗੀ ਹੈ ਜੀ, ਇਹ ਹੈਗੀ ਹੈ ਪਿੰਡ ਦੀ ਸੱਥ, ਜਿਹੜੀ ਕਿਤੇ ਦੇਖਣ ਨੂੰ ਨਹੀਂ ਮਿਲੀ ਹੈਗੀ, ਇੱਥੇ ਦੇਖਣ ਨੂੰ ਮਿਲੀ ਹੈਗੀ। ਤੇ ਮੈਨੂੰ ਇਹ ਚੀਜ਼ ਦੇਖ ਕੇ ਬਹੁਤ ਰੂਹ ਨੂੰ ਸਕੂਨ ਮਿਲਿਆ ਹੈਗਾ। ਅੱਛੀ ਚੀਜ਼ ਹੈ, ਇਹ ਚੀਜ਼ਾਂ ਗਾਇਬ ਹੋ ਚੁੱਕੀਆਂ ਹੋਈਆਂ ਨੇ, ਕਿਤੇ ਕਿਤੇ ਦੇਖਣ ਨੂੰ ਹੀ ਮਿਲਦੀਆਂ ਨੇ, ਤੇ ਤੁਸੀਂ ਇਹਨਾਂ ਚੀਜ਼ਾਂ ਨੂੰ ਪਲੀਜ਼ ਸੰਭਾਲ ਕੇ ਰੱਖਿਆ ਕਰੋ। ਤੇ ਇਹ ਹੈਗਾ ਜੀ ਤੂੜੀ ਦਾ ਕੁੱਪ, ਅਸੀਂ ਤਾਂ ਤੂੜੀ ਦਾ ਕੁੱਪ ਹੀ ਕਹਿੰਦੇ ਹਾਂ, ਤੁਸੀਂ ਕੀ ਕਹਿੰਦੇ ਹੋ ਸਾਨੂੰ ਨਹੀਂ ਪਤਾ ਹੈਗਾ, ਤੁਸੀਂ ਵੀ ਦੱਸਿਓ ਕਮੈਂਟਾਂ ਦੇ ਵਿੱਚ ਤੇ ਕਮੈਂਟਾਂ ਦੇਖ ਲਿਆ ਕਰੋ। ਤੇ ਹੁਣ ਬਾਏ ਬਾਏ, ਅਸੀਂ ਵੀਡੀਓ ਬਣਾ ਲਈ ਹੈਗੀ ਹੈ ਤੇ ਅਸੀਂ ਹੁਣ ਨਿਕਲ ਰਹੇ ਹਾਂ ਬਾਹਰ। ਤੇ ਤੁਸੀਂ ਸਾਰਿਆਂ ਨੇ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਬਾਏ ਬਾਏ। ਬਾਏ ਬਾਏ ਬਾਅਦ ਵਿੱਚ ਕਰੂੰਗੀ। ਮੈਨੂੰ ਇੱਕ ਗੱਲ ਯਾਦ ਆਈ ਹੈਗੀ, ਬਾਹਰ ਨਿਕਲਦੇ ਨਿਕਲਦਿਆਂ ਇੱਥੇ ਮੇਰੀ ਇੱਕ ਨਜ਼ਰ ਗਈ ਹੈਗੀ ਇਸ ਜਗ੍ਹਾ ਦੇ ਉੱਤੇ, ਤੇ ਇਸ ਮੈਨੂੰ ਇਹ ਜਗ੍ਹਾ ਮੈਨੂੰ ਇਹ ਸੋਹਣੀ ਲੱਗੀ ਹੈ ਕਿ ਇਸ ਪਿੰਡ ਦਾ ਸਕੂਲ ਬਹੁਤ ਸੋਹਣਾ ਹੈਗਾ ਹੈ। ਸਕੂਲ ਬੜਾ ਪਿਆਰਾ ਬਣਾਇਆ ਹੋਇਆ ਹੈਗਾ ਹੈ, ਬੜੀ ਸਫਾਈ ਸਫਾਈ ਸੀਗੀ, ਤੁਸੀਂ ਵੀ ਬਾਹਰੋਂ ਦੇਖ ਸਕਦੇ ਹੋ। ਤੇ ਦੇਖੋ ਕਿੰਨੀ ਸਫਾਈ ਦੇ ਨਾਲ ਬਾਹਰੋਂ ਸਜਾਇਆ ਵੀ ਹੈਗਾ ਹੈ, ਸੋਹਣੀਆਂ ਸੋਹਣੀਆਂ ਗੱਲਾਂ ਲਿਖੀਆਂ ਹੋਈਆਂ ਹੈ। ਸਕੂਲ ਇੱਦਾਂ ਦਾ ਹੀ ਹੋਣਾ ਚਾਹੀਦਾ ਹੈ ਮੈਨੂੰ ਲੱਗਦਾ ਹੈ। ਪਿੰਡ ਦੇ ਸਰਪੰਚ ਕਾਫੀ ਸੱਚੀ ਬਹੁਤ ਅੱਛਾ ਹੈਗਾ ਹੈ ਤੇ ਇਹੋ ਜਿਹੀਆਂ ਤਰੱਕੀਆਂ ਕਰਦੇ ਰਹਿਣੇ ਪਿੰਡ। ਦੇਖ ਕੇ ਦਿਲ ਨੂੰ ਸਕੂਨ ਮਿਲਦਾ ਹੈ ਕਿਉਂਕਿ ਸਾਡਾ ਪੰਜਾਬ ਆ ਤੇ ਰੰਗਲਾ ਪੰਜਾਬ ਇਹੋ ਜਿਹਾ ਹੀ ਹੁੰਦਾ ਹੈ ਤੇ ਬਹੁਤ ਸੋਹਣਾ ਹੈ ਸਾਰਾ ਕੁਛ। ਤੁਸੀਂ।